ਇਹ ਦੇਖੋ ਹੁਣ ਘੱਟੋ ਘੱਟ ਖੂਹੀ ਆਪਣੀ 4 ਫੁੱਟ ਥੱਲੇ ਨੂੰ ਬਹਿ ਗਈ। ਇਹ ਕਮਰਾ ਬਣਿਆ ਹੋਇਆ ਸੀ ਪੂਰਾ, ਜਿਹੜਾ ਕਿ ਕਮਰਾ ਖੂਹੀ ਦੇ ਵਿੱਚ ਜਾ ਵੜਿਆ ਸਾਰਾ। ਖੈਰ, ਨੁਕਸਾਨ ਹਰੇਕ ਦਾ ਹੋਇਆ, ਕੋਈ ਇਹ ਨਹੀਂ ਕਹਿ ਸਕਦੇ ਕਿ ਇਕੱਲੇ ਇੱਕ ਬੰਦੇ ਦਾ ਹੋਇਆ। ਸਰਕਾਰਾਂ ਨੇ ਵੀ ਧੱਕਾ ਕਰਿਆ ਕੁਛ, ਪ੍ਰਮਾਤਮਾ ਨੇ ਧੱਕਾ ਕਰਿਆ। ਨੁਕਸਾਨ ਸਭ ਦਾ ਹੋਇਆ, ਕਿਸੇ ਦਾ ਥੋੜ੍ਹਾ, ਕਿਸੇ ਦਾ ਬਾਹਲਾ। ਪਰ ਚਲੋ ਫੇਰ ਵੀ ਠੀਕ ਹੈ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਇਹ ਤੋਂ ਵੱਧ ਕੋਈ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ। ਚਲੋ ਜਾਨੀ ਨੁਕਸਾਨ ਤੋਂ ਬਚੇ ਆ। ਖੈਰ ਕਹਿੰਦੇ ਆ ਕਿ punjab 'ਚ 30 ਤੋਂ ਵੱਧ ਮੌਤਾਂ ਹੋਈਆਂ ਨੇਗੀਆਂ। ਅਫਸੋਸ ਹੈ ਇਹ ਗੱਲ ਦਾ ਕਿ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ, ਕੁਛ ਪਰਮਾਤਮਾ ਨੇ ਵੀ ਧੱਕਾ ਕਰਿਆ। ਸਾਰਿਆਂ ਨੇ ਰਲ ਮਿਲ ਕੇ ਸਾਥ ਦੇਣਾ ਤਾਂ ਜੋ ਜਿਨ੍ਹਾਂ ਦਾ ਵੱਧ ਨੁਕਸਾਨ ਹੋਇਆ ਉਹਨਾਂ ਨੂੰ ਆਪਾਂ ਆਪਦੇ ਬਰੋਬਰ ਦੇ ਕਰ ਲਈਏ, ਉਠਾ ਲਈਏ ਉਹਨਾਂ ਨੂੰ। ਹਾਂ, ਠੀਕ ਹੈ ਕਿ punjab ਚੜ੍ਹਦੀ ਕਲਾ 'ਚ ਰਹਿੰਦਾ ਹੈ, punjab ਕਦੇ ਡੋਲਿਆ ਨਹੀਂ, ਹਜੇ ਵੀ ਰੱਬ ਚੜ੍ਹਦੀ ਕਲਾ ਦੇ ਵਿੱਚ ਹੀ ਰੱਖੇ। ਸਰਬੱਤ ਦਾ ਭਲਾ, ਸਭ ਦੀ ਅਰਦਾਸ ਕਰੀਏ ਕਿ ਇਹ ਦੁਆ ਸੁੱਖ ਸ਼ਾਂਤੀ ਹੋਵੇ, ਕੋਈ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।